ਅਕਸਰ ਅ, ਇਸ ਸਕੂਲ ਦੇ ਵਿੱਚ ਉਹਨਾਂ ਦਾ ਜ਼ਿਕਰ ਹੁੰਦਾ ਹੀ ਰਹਿੰਦਾ ਤੇ ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਇਸ ਸਕੂਲ ਦੇ ਵਿੱਚ ਜੁਆਇਨ ਕੀਤਾ ਸੀਗਾ। ਹਜੇ ਮੈਨੂੰ ਚਾਰ ਪੰਜ ਦਿਨ ਹੀ ਹੋਏ ਸੀ ਸਕੂਲ ਦੇ ਵਿੱਚ ਜੁਆਇਨ ਕੀਤਾ, ਤਾਂ ਇੱਕ ਡਾਕੂਮੈਂਟਰੀ ਫਿਲਮ ਵੀ ਬਣੀ ਸੀ ਔਰ ਉਦੋਂ ਵੀ ਉਹਨਾਂ ਨੇ ਧਰਮਿੰਦਰ ਜੀ ਬਾਰੇ ਕਾਫੀ, ਮਤਲਬ ਉਹ ਕਿਸ ਕਿਹੜੇ ਕਲਾਸਰੂਮ ਦੇ ਵਿੱਚ ਪੜ੍ਹਦੇ ਸੀ, ਉਹਨਾਂ ਦਾ ਜਿਹੜਾ ਐਡਮਿਸ਼ਨ ਰਜਿਸਟਰ 'ਤੇ ਮਤਲਬ ਕਿ ਨਾਮ ਕੀ ਸੀਗਾ ਔਰ ਸਾਡੇ ਬੋਰਡ 'ਤੇ ਵੀ ਉਹਨਾਂ ਦਾ ਨਾਮ ਹੈ। ਤੇ ਜਦੋਂ ਸਾਡੇ ਸਟਾਫ ਨੂੰ ਔਰ ਬੱਚਿਆਂ ਨੂੰ ਪਤਾ ਚੱਲਿਆ ਕਿ ਥੋੜ੍ਹੀ ਉਹਨਾਂ ਦੀ ਤਬੀਅਤ ਠੀਕ ਨਹੀਂ ਹੈ, ਤਾਂ ਅਸੀਂ ਸਟਾਫ ਦੇ ਵਿੱਚ ਵੀ, ਬੱਚਿਆਂ ਨੇ ਵੀ, ਮਤਲਬ ਅਸੀਂ ਪ੍ਰੇ ਵੀ ਕੀਤੀ ਕਿ ਉਹ ਜਿਹੜੇ ਜਲਦੀ ਹੈਗੇ ਉਹ ਠੀਕ ਹੋ ਜਾਣ। ਤੇ ਸਾਡੇ ਸਾਰੇ ਸਟਾਫ ਦੇ ਲਈ ਔਰ ਬੱਚਿਆਂ ਦੇ ਲਈ ਔਰ ਖਾਸ ਕਰਕੇ ਮੇਰੇ ਲਈ ਇੱਕ ਬਹੁਤ ਹੀ ਫਖਰ ਦੀ ਗੱਲ ਹੈ ਕਿ ਇੰਨੇ ਵੱਡੇ ਜਿਹੜੇ ਬਾਲੀਵੁੱਡ ਦੇ ਸਟਾਰ ਹੈਗੇ ਨੇ, ਉਹ ਇਸ ਸਕੂਲ ਦੇ ਸਟੂਡੈਂਟ ਹੈ। ਸੋ ਕੋਈ ਵੀ ਸਾਡੇ ਸਕੂਲ ਦੇ ਵਿੱਚ ਕੋਈ ਵੀ ਟੀਮ ਆਉਂਦੀ ਹੈ ਜਾਂ ਕੋਈ ਸੈਮੀਨਾਰਸ ਜਾਂ ਐਗਜ਼ੀਬਿਸ਼ਨਸ ਲੱਗਦੀਆਂ ਹੈਗੀਆਂ ਨੇ, ਤਾਂ ਉਹ ਅ, ਜਿੱਥੇ ਧਰਮਿੰਦਰ ਜੀ ਦਾ ਨਾਮ ਹੈਗਾ, ਉਹ ਬੋਰਡ ਦੇ ਕੋਲ ਖੜ੍ਹੇ ਹੋ ਕੇ ਆਪਣੀ ਜਿਹੜੀਆਂ ਹੈਗੀਆਂ ਫੋਟੋਗ੍ਰਾਫਸ ਵਗੈਰਾ ਕਰਵਾਉਂਦੇ ਨੇ। ਸੋ ਹਰ ਇੱਕ ਜਿਹੜੀ ਹੈਗੀ ਹੈ, ਮਤਲਬ ਕੋਈ ਸਾਹਨੇਵਾਲ ਦੀ ਇੱਕ ਜਿਹੜੀ ਹੈਗੀ ਹੈ ਆਨ ਸ਼ਾਨ ਹੈ ਔਰ ਸਾਡੇ ਸਾਰਿਆਂ ਲਈ ਬਹੁਤ ਫਖਰ ਦੀ ਗੱਲ ਹੈ ਕਿ ਉਹ ਇਸ ਸਕੂਲ ਦੇ ਸਟੂਡੈਂਟ ਹੈ ਔਰ ਮੈਂ ਐਜ਼ ਏ ਪ੍ਰਿੰਸੀਪਲ ਇਸ ਸਕੂਲ ਦੇ ਵਿੱਚ ਕੰਮ ਕਰ ਰਹੀ ਹੈਗੀ ਔਰ ਬੱਚੇ ਵੀ ਇਸ ਗੱਲ ਦਾ ਜਿਹੜਾ ਹੈਗਾ ਔਰ ਟੀਚਰਸ ਵੀ ਬਹੁਤ ਮਾਣ ਮਹਿਸੂਸ ਕਰਦੇ ਆ ਜੀ।
ਉਹਨਾਂ ਦੀਆਂ ਕੁਝ ਯਾਦਾਂ ਤੁਸੀਂ ਕਹਿੰਦੇ ਹੋ, ਕੋਈ ਰੂਮ ਸੀਗਾ ਉਹਦਾ ਜਾਂ ਕੋਈ ਰੈਨੋਵੇਟ ਕੀਤਾ ਗਿਆ, ਤਾਂ ਮਤਲਬ ਹਾਲੇ ਉਹਨਾਂ ਦੇ ਮਤਲਬ ਹੈਗਾ ਉਹਨਾਂ ਨਾਲ ਅਟੈਚਮੈਂਟ?
ਹਾਂਜੀ ਹਾਂਜੀ ਬਿਲਕੁਲ ਜੀ, ਹੈਗੀ ਹੈ। ਜਿਹੜੀਆਂ ਹੁਣ ਸਾਡੀਆਂ ਇੱਥੇ ਪ੍ਰੈਜ਼ੈਂਟਲੀ ਕਲਾਸਿਸ ਨਾਈਨਥ ਔਰ ਟੈਂਥ ਕਲਾਸਿਸ ਉਸ ਰੂਮਸ ਦੇ ਵਿੱਚ ਲੱਗਦੀਆਂ ਹੈਗੀਆਂ ਨੇ, ਜਿਹੜੇ ਕਿ ਪੁਰਾਣੇ ਸਮੇਂ ਦੇ ਵਿੱਚ ਉਹ ਸਕੂਲ ਦੇ ਵਿੱਚ ਧਰਮਿੰਦਰ ਜੀ ਉਹ ਉਸੇ ਸਕੂਲ, ਮਤਲਬ ਉਸੇ ਕਲਾਸਰੂਮ ਦੇ ਵਿੱਚ ਹੀ ਬੈਠ ਕੇ ਜਿਹੜੀ ਹੈਗੀ ਆ ਆਪਣੀ ਸਟੱਡੀ ਕੰਪਲੀਟ ਕਰਦੇ ਸੀਗੇ।
ਕਲਾਸਰੂਮ ਤੁਸੀਂ ਮੇਰੇ ਬੈਕ ਸਾਈਡ ਤੇ ਦੇਖ ਰਹੇ ਹੋ। ਇੱਥੇ ਹੀ ਧਰਮਿੰਦਰ ਜੀ ਨੇ ਆਪਣੀ ਜਿਹੜੀ ਆ ਐਜੂਕੇਸ਼ਨ ਆ, ਉਹ ਇੱਥੋਂ ਹੀ ਪ੍ਰਾਪਤ ਕੀਤੀ ਤੇ ਉਹਨਾਂ ਨੇ ਇਸੇ ਹੀ ਬੈਂਚ ਦੇ ਉੱਤੇ, ਇਹਨਾਂ ਬੈਂਚਾਂ ਦੇ ਵਿੱਚ ਹੀ, ਇਸੇ ਹੀ ਕਲਾਸਰੂਮ ਦੇ ਵਿੱਚ ਬੈਠ ਕੇ ਉਹਨਾਂ ਨੇ ਸਟੱਡੀ ਕੀਤੀ ਤੇ ਅੱਜ ਐਜ਼ ਏ ਫਿਲਮ ਸਟਾਰ ਦੇ ਤੌਰ ਤੇ ਧਰਮਿੰਦਰ ਨੂੰ ਸਾਹਨੇਵਾਲ ਦੇ ਨਾਲ ਤੇ ਸਾਹਨੇਵਾਲ ਨੂੰ ਧਰਮਿੰਦਰ ਦੇ ਨਾਮ ਦੇ ਨਾਲ ਪੂਰੀ ਦੁਨੀਆ ਦੇ ਵਿੱਚ, ਪੂਰੀ ਰਹਿੰਦੀ ਦੁਨੀਆ ਤੱਕ, ਸਦੀਆਂ ਤੱਕ ਹੀ ਜਾਣਿਆ ਜਾਵੇਗਾ।
ਹਾਂਜੀ, ਤੁਹਾਡਾ ਕੀ ਨਾਮ ਹੈ, ਸਕੂਲ ਕਿਹੜਾ ਜੀ, ਕਿਹੜਾ ਸ਼ਹਿਰ ਹੈ?
ਜੀ, ਮੈਂ ਪ੍ਰਿੰਸੀਪਲ ਹਾਂ ਇਸ ਸਕੂਲ ਦੀ, ਐਸਓਈ ਸਕੂਲ ਸਾਹਨੇਵਾਲ 'ਚ ਐਜ਼ ਏ ਪ੍ਰਿੰਸੀਪਲ ਕੰਮ ਕਰ ਰਹੀ ਹਾਂ ਔਰ ਮੇਰਾ ਨਾਮ ਹੈ ਡਾਕਟਰ ਮਨਦੀਪ ਕੌਰ। ਸਰ, ਅਕਸਰ ਅ, ਇਸ ਸਕੂਲ ਦੇ ਵਿੱਚ ਉਹਨਾਂ ਦਾ ਜ਼ਿਕਰ ਹੁੰਦਾ ਹੀ ਰਹਿੰਦਾ ਕਿ ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਇਸ ਸਕੂਲ ਦੇ ਵਿੱਚ ਜੁਆਇਨ ਕੀਤਾ ਸੀਗਾ। ਹਜੇ ਮੈਨੂੰ ਚਾਰ ਪੰਜ ਦਿਨ ਹੀ ਹੋਏ ਸੀ ਸਕੂਲ ਦੇ ਵਿੱਚ ਜੁਆਇਨ ਕੀਤਾ, ਤਾਂ ਇੱਕ ਡਾਕੂਮੈਂਟਰੀ ਫਿਲਮ ਵੀ ਬਣੀ ਸੀ ਔਰ ਉਦੋਂ ਵੀ ਉਹਨਾਂ ਨੇ ਧਰਮਿੰਦਰ ਜੀ ਬਾਰੇ ਕਾਫੀ, ਮਤਲਬ ਉਹ ਕਿਸ ਕਿਹੜੇ ਕਲਾਸਰੂਮ ਦੇ ਵਿੱਚ ਪੜ੍ਹਦੇ ਸੀ, ਉਹਨਾਂ ਦਾ ਜਿਹੜਾ ਐਡਮਿਸ਼ਨ ਰਜਿਸਟਰ 'ਤੇ ਮਤਲਬ ਕਿ ਨਾਮ ਕੀ ਸੀਗਾ ਔਰ ਸਾਡੇ ਬੋਰਡ 'ਤੇ ਵੀ ਉਹਨਾਂ ਦਾ ਨਾਮ ਹੈ।
ਅਤੇ ਜਦੋਂ ਸਾਡੇ ਸਟਾਫ ਨੂੰ ਔਰ ਬੱਚਿਆਂ ਨੂੰ ਪਤਾ ਚੱਲਿਆ ਕਿ ਥੋੜ੍ਹੀ ਉਹਨਾਂ ਦੀ ਤਬੀਅਤ ਠੀਕ ਨਹੀਂ ਹੈ, ਤਾਂ ਅਸੀਂ ਸਟਾਫ ਦੇ ਵਿੱਚ ਵੀ ਬੱਚਿਆਂ ਨੇ ਵੀ ਮਤਲਬ ਅਸੀਂ ਪ੍ਰੇ ਵੀ ਕੀਤੀ ਕਿ ਉਹ ਜਿਹੜੇ ਜਲਦੀ ਹੈਗੇ ਉਹ ਠੀਕ ਹੋ ਜਾਣ। ਅਤੇ ਸਾਡੇ ਸਾਰੇ ਸਟਾਫ ਦੇ ਲਈ ਔਰ ਬੱਚਿਆਂ ਦੇ ਲਈ ਔਰ ਖਾਸ ਕਰਕੇ ਮੇਰੇ ਲਈ ਇੱਕ ਬਹੁਤ ਹੀ ਫਖਰ ਦੀ ਗੱਲ ਹੈ ਕਿ ਇੰਨੇ ਵੱਡੇ ਜਿਹੜੇ ਬਾਲੀਵੁੱਡ ਦੇ ਸਟਾਰ ਹੈਗੇ ਨੇ, ਉਹ ਇਸ ਸਕੂਲ ਦੇ ਸਟੂਡੈਂਟ ਹੈ। ਸੋ ਕੋਈ ਵੀ ਸਾਡੇ ਸਕੂਲ ਦੇ ਵਿੱਚ ਕੋਈ ਵੀ ਟੀਮ ਆਉਂਦੀ ਹੈ ਜਾਂ ਕੋਈ ਸੈਮੀਨਾਰਸ ਜਾਂ ਐਗਜ਼ੀਬਿਸ਼ਨਸ ਲੱਗਦੀਆਂ ਹੈਗੀਆਂ ਨੇ, ਤਾਂ ਉਹ ਜਿੱਥੇ ਧਰਮਿੰਦਰ ਜੀ ਦਾ ਨਾਮ ਹੈਗਾ, ਉਹ ਬੋਰਡ ਦੇ ਕੋਲ ਖੜ੍ਹੇ ਹੋ ਕੇ ਆਪਣੀ ਜਿਹੜੀਆਂ ਹੈਗੀਆਂ ਫੋਟੋਗ੍ਰਾਫਸ ਵਗੈਰਾ ਕਰਵਾਉਂਦੇ ਨੇ। ਸੋ ਹਰ ਇੱਕ ਜਿਹੜੀ ਹੈਗੀ ਮਤਲਬ ਕੋਈ ਸਾਹਨੇਵਾਲ ਦੀ ਇੱਕ ਜਿਹੜੀ ਹੈਗੀ ਹੈ ਆਨ ਸ਼ਾਨ ਹੈ ਔਰ ਸਾਡੇ ਸਾਰਿਆਂ ਲਈ ਬਹੁਤ ਫਖਰ ਦੀ ਗੱਲ ਹੈ ਕਿ ਉਹ ਇਸ ਸਕੂਲ ਦੇ ਸਟੂਡੈਂਟ ਹੈ। ਔਰ ਮੈਂ ਐਜ਼ ਏ ਪ੍ਰਿੰਸੀਪਲ ਇਸ ਸਕੂਲ ਦੇ ਵਿੱਚ ਕੰਮ ਕਰ ਰਹੀ ਹੈਗੀ ਔਰ ਬੱਚੇ ਵੀ ਇਸ ਗੱਲ ਦਾ ਜਿਹੜਾ ਹੈਗਾ ਔਰ ਟੀਚਰਸ ਵੀ ਬਹੁਤ ਮਾਣ ਮਹਿਸੂਸ ਕਰਦੇ ਹੈ ਜੀ। ਹਾਂਜੀ ਹਾਂਜੀ ਬਿਲਕੁਲ ਜੀ, ਹੈਗੀ ਹੈ। ਜਿਹੜੀਆਂ ਹੁਣ ਸਾਡੀਆਂ ਇੱਥੇ ਪ੍ਰੈਜ਼ੈਂਟਲੀ ਕਲਾਸਿਸ ਨਾਈਨਥ ਤੋਂ ਟੈਂਨਥ ਕਲਾਸਿਸ ਉਸ ਰੂਮਸ ਦੇ ਵਿੱਚ ਲੱਗਦੀਆਂ ਹੈਗੀਆਂ ਨੇ, ਜਿਹੜੇ ਕਿ ਪੁਰਾਣੇ ਸਮੇਂ ਦੇ ਵਿੱਚ ਉਹ ਸਕੂਲ ਦੇ ਵਿੱਚ ਧਰਮਿੰਦਰ ਜੀ ਉਹ ਉਸੇ ਸਕੂਲ ਮਤਲਬ ਉਸੇ ਕਲਾਸਰੂਮ ਦੇ ਵਿੱਚ ਹੀ ਬੈਠ ਕੇ ਜਿਹੜੀ ਹੈਗੀ ਆਪਣੀ ਸਟੱਡੀ ਕੰਪਲੀਟ ਕਰਦੇ ਸੀਗੇ। ਅਤੇ ਉਹਨਾਂ ਦਾ ਇੱਕ ਬਹੁਤ ਵੱਡਾ ਸੁਪਨਾ ਸੀ ਕਿ ਜਿਹੜਾ ਹੈਗਾ ਕਿ ਮੈਂ ਬੰਬੇ ਜਾਣਾ ਔਰ ਸਟਾਰ ਬਣਨਾ ਹੈਗਾ। ਅਤੇ ਉਹਨਾਂ ਦੀ ਜਿਹੜੀ ਹੈ ਹਾਰਡ ਵਰਕ ਹੈ ਔਰ ਜਿਹੜਾ ਉਹਨਾਂ ਦੀ ਇੱਕ ਡੈਡੀਕੇਸ਼ਨ ਹੈ ਜਾਂ ਜਿਹੜਾ ਉਹਨਾਂ ਨੇ ਸੁਪਨਾ ਦੇਖਿਆ ਸੀਗਾ, ਉਹਨਾਂ ਦਾ ਉਹ ਸਾਕਾਰ ਹੋਇਆ ਅਤੇ ਉਹ ਪੂਰੇ ਇੰਡੀਆ ਦੇ ਵਿੱਚ ਨਹੀਂ, ਈਵਨ ਇੰਟਰਨੈਸ਼ਨਲ ਲੈਵਲ 'ਤੇ ਜਿਹੜਾ ਹੈਗਾ ਅੱਜ ਦੀ ਡੇਟ ਵਿੱਚ ਉਹਨਾਂ ਦਾ ਇੱਕ ਬਹੁਤ ਵੱਡਾ ਨਾਮ ਹੈ। ਸੋ ਅੱਜ ਕੁ ਦਸ ਕੁ ਦਿਨ ਪਹਿਲੇ ਇੱਕ ਸਾਡੇ ਕੋਲ ਐਨ ਜੀ ਓ ਟੀਮ ਆਈ ਸੀਗੀ, ਜਿਨ੍ਹਾਂ ਨੇ ਉਹਨਾਂ ਦੀ ਮਤਲਬ ਕਿ ਬਹੁਤ ਹੀ ਉਹਨਾਂ ਨਾਲ ਅਟੈਚਡ ਸੀਗੇ ਅਤੇ ਔਰ ਜਦੋਂ ਉਹਨਾਂ ਨੇ ਉਹਨਾਂ ਦੀ ਯਾਦ ਦੇ ਵਿੱਚ ਮਤਲਬ ਪਲਾਂਟਸ ਡਿਸਟਰੀਬਿਊਟ ਕੀਤੇ, ਅਤੇ ਉਹਨਾਂ ਨੇ ਇਹ ਕਿਹਾ ਕਿ ਮੈਂ ਧਰਮਿੰਦਰ ਜੀ ਨੂੰ ਜਾ ਕੇ ਦਿਖਾਉਣਾ ਹੈਗਾ ਕਿ ਇਹ ਦੇਖੋ ਜੀ, ਤੁਹਾਡੇ ਸਕੂਲ ਦੇ ਬੱਚੇ ਆ ਜਿੱਥੇ ਤੁਸੀਂ ਪੜ੍ਹਦੇ ਸੀਗੇ। ਅਤੇ ਉਹ ਪਲਾਂਟਸ ਜਿਹੜੇ ਉਹਨੇ ਕਾਫੀ ਜਿਹੜੀਆਂ ਹੈਗੀਆਂ ਵੀਡੀਓਜ਼ ਵਗੈਰਾ ਵੀ ਬੱਚਿਆਂ ਦੀਆਂ ਬਣਾਈਆਂ ਔਰ ਉਹ ਬਹੁਤ ਜ਼ਿਆਦਾ ਮਤਲਬ ਕਿ ਜਿਵੇਂ ਕਹਿ ਲਓ ਬਹੁਤ ਇਮੋਸ਼ਨਲ ਹੋ ਗਏ ਉਸ ਚੀਜ਼ ਨੂੰ ਲੈ ਕੇ ਕਿ ਮੈਂ ਉੱਥੇ ਧਰਮਿੰਦਰ ਜੀ ਨੂੰ ਦਿਖਾਵਾਂਗਾ ਵੀ ਮੈਂ ਤੁਹਾਡੇ ਸਕੂਲ ਦੇ ਵਿੱਚ ਜਾ ਕੇ ਆਇਆ ਵਾਂ। ਔਰ ਮੇਰੇ ਪੂਰੇ ਸਟਾਫ ਨੇ ਅਸੀਂ ਸਾਡੀ ਸਾਰਿਆਂ ਦੀ ਇਹੀ ਇੱਛਾ ਹੈਗੀ ਹੈ ਕਿ ਇੰਨੇ ਜਿਹੜੇ ਵੱਡੇ ਸੁਪਰਸਟਾਰ ਹੈਗੇ ਆ, ਸੋ ਸਾਹਨੇਵਾਲ ਦੇ ਵਿੱਚ ਉਹਨਾਂ ਦਾ ਇੱਕ ਨਾਮ ਜਿਹੜਾ ਹੈਗਾ ਉਹ ਜ਼ਰੂਰ ਹੋਣਾ ਚਾਹੀਦਾ। ਅਤੇ ਅਸੀਂ ਆਪਣੇ ਲੈਟਰ ਹੈਡ 'ਤੇ ਉਹਨਾਂ ਨੂੰ ਇੱਕ ਰਿਕੁਐਸਟ ਵੀ ਭੇਜੀ ਹੈ ਕਿ ਧਰਮਿੰਦਰ ਆਡੀਟੋਰੀਅਮ ਦੇ ਨਾਮ 'ਤੇ ਸਾਡੇ ਸਕੂਲ ਦੇ ਵਿੱਚ ਇੱਕ ਆਡੀਟੋਰੀਅਮ ਬਣੇ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੰਨੇ ਵੱਡੇ ਜਿਹੜੇ ਸਾਡੇ ਬਾਲੀਵੁੱਡ ਦੇ ਸਟਾਰ ਹੈਗੇ ਆ, ਉਹਨਾਂ ਨੂੰ ਇਸ ਨਾਮ ਦੇ ਨਾਲ ਜਿਹੜਾ ਹੈਗਾ ਹਮੇਸ਼ਾ ਹੀ ਜਾਣਿਆ ਜਾਵੇਗਾ ਜੀ।
ਮੇਰਾ ਨਾਮ ਜਰਸੇਵਕ ਸਿੰਘ ਤੇ ਸਕੂਲ ਆਫ ਐਮੀਨੈਂਸ ਦੇ ਵਿੱਚ ਐਜ਼ ਏ ਕੰਪਿਊਟਰ ਟੀਚਰ ਦੇ ਤੌਰ ਤੇ ਸੇਵਾਵਾਂ ਨਿਭਾ ਰਿਹਾ ਵਾਂ। ਤੇ ਸਾਡੇ ਲਈ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਜਿਹੜਾ ਕਲਾਸਰੂਮ ਤੁਸੀਂ ਮੇਰੇ ਬੈਕ ਸਾਈਡ ਤੇ ਦੇਖ ਰਹੇ ਹੋ, ਇੱਥੇ ਹੀ ਧਰਮਿੰਦਰ ਜੀ ਨੇ ਆਪਣੀ ਜਿਹੜੀ ਆ ਐਜੂਕੇਸ਼ਨ ਆ, ਉਹ ਇੱਥੋਂ ਹੀ ਪ੍ਰਾਪਤ ਕੀਤੀ ਤੇ ਉਹਨਾਂ ਨੇ ਇਸੇ ਹੀ ਬੈਂਚ ਦੇ ਉੱਤੇ, ਇਹਨਾਂ ਬੈਂਚਾਂ ਦੇ ਵਿੱਚ ਹੀ, ਇਸੇ ਹੀ ਕਲਾਸਰੂਮ ਦੇ ਵਿੱਚ ਬੈਠ ਕੇ ਉਹਨਾਂ ਨੇ ਸਟੱਡੀ ਕੀਤੀ ਤੇ ਅੱਜ ਐਜ਼ ਏ ਫਿਲਮ ਸਟਾਰ ਦੇ ਤੌਰ ਤੇ ਧਰਮਿੰਦਰ ਨੂੰ ਸਾਹਨੇਵਾਲ ਦੇ ਨਾਲ ਤੇ ਸਾਹਨੇਵਾਲ ਨੂੰ ਧਰਮਿੰਦਰ ਦੇ ਨਾਮ ਦੇ ਨਾਲ ਪੂਰੀ ਦੁਨੀਆ ਦੇ ਵਿੱਚ, ਪੂਰੀ ਰਹਿੰਦੀ ਦੁਨੀਆ ਤੱਕ, ਸਦੀਆਂ ਤੱਕ ਹੀ ਜਾਣਿਆ ਜਾਵੇਗਾ।